ਅਮਰੀਕਾ ਵਿੱਚ ਇੱਕ ਖਤਰਨਾਕ ਰੁਝਾਨ ਦੇਖਣ ਨੂੰ ਮਿਲਿਆ ਹੈ, ਜਿਸ ਦੇ ਵਿੱਚ ਕਈ ਵਿਅਕਤੀਆਂ ਨੇ Immigration and Customs Enforcement agents ਦੀ ਨਕਲ ਕਰਕੇ ਪ੍ਰਵਾਸੀ ਔਰਤਾਂ ਨੂੰ ਅਗਵਾ ਕੀਤਾ, ਉਹਨਾਂ ਤੇ ਹਮਲਾ ਕੀਤਾ ਤੇ ਲੁੱਟਮਾਰ ਕੀਤੀ। ਇਹ ਘਟਨਾਵਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੀ ਸੱਤਾ ਵਿੱਚ ਵਾਪਸੀ ਅਤੇ ਸਖਤ immigration ਨੀਤੀਆਂ ਦੇ ਬਾਅਦ ਵਾਪਰੀਆਂ ਨੇ। ਇਹਨਾਂ ਘਟਨਾਵਾਂ ਨੇ ਪ੍ਰਵਾਸੀ ਮਹਿਲਾਵਾਂ ਦੇ ਵਿੱਚ ਡਰ ਅਤੇ ਅਸੁਰੱਖਿਆ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਪ੍ਰਵਾਸੀ ਮੂਲ ਦੀਆਂ ਮਹਿਲਾਵਾਂ ਨੂੰ ਹੁਣ ਆਪਣੀ ਸੁਰੱਖਿਆ ਦੀ ਚਿੰਤਾ ਸਤਾਉਣ ਲੱਗੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਅਮਰੀਕਾ ਦੇ ਘੱਟੋ-ਘੱਟ ਤਿੰਨ ਸੂਬਿਆਂ ਪੈਨਸਿਲਵੇਨੀਆ, ਨਾਰਥ ਕੈਰੋਲੀਨਾ ਤੇ ਸਾਊਥ ਕੈਰੋਲੀਨਾ ਦੇ ਵਿੱਚ ਕੁਝ ਵਿਅਕਤੀਆਂ ਨੂੰ ICE agents ਦੀ ਨਕਲ ਕਰਨ ਦੇ ਇਲਜ਼ਾਮ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਇਹ ਵਿਅਕਤੀ ਪ੍ਰਵਾਸੀ ਔਰਤਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਝੂਠੇ ਬੈਜ ਜਾਂ ਫਿਰ ਪਛਾਣ ਪੱਤਰ ਦਿਖਾਉਂਦੇ ਅਤੇ ਡੈਪੋਟੇਸ਼ਨ ਦੀ ਧਮਕੀ ਦੇ ਕੇ ਉਹਨਾਂ ਨੂੰ ਅਗਵਾ ਕਰਦੇ, ਜਿਨਸੀ ਸ਼ੋਸ਼ਣ ਕਰਦੇ ਜਾਂ ਫਿਰ ਲੁੱਟ ਕੇ ਮੌਕੇ ਤੋਂ ਭੱਜ ਜਾਂਦੇ। ਇਹ ਘਟਨਾਵਾਂ ਟਰੰਪ ਪ੍ਰਸ਼ਾਸਨ ਦੀਆਂ ਸਖਤ immigration ਨੀਤੀਆਂ, ਜਿਵੇਂ ਕਿ ਵੱਡੇ ਪੈਮਾਨੇ ਤੇ ਡਿਪੋਰਟੇਸ਼ਨ ਤੇ ਨਜ਼ਰਬੰਦੀ ਦੇ ਮੱਦੇਨਜ਼ਰ ਵਾਪਰੀਆਂ ਨੇ। ਅਜਿਹੀਆਂ ਕੁਝ ਅਹਿਮ ਘਟਨਾਵਾਂ ਦਾ ਜ਼ਿਕਰ ਕਰੀਏ ਤਾਂ ਉਨੱਤੀ ਜਨਵਰੀ ਨੂੰ ਸਾਊਥ ਕੈਰੋਲੀਨਾ ਦੇ ਵਿੱਚ ਤੇਤੀ ਸਾਲ ਦੇ ਸ਼ੀਨ ਮਾਈਕਲ ਜੌਨਸਨ ਨੂੰ ਚਾਰਲਸਟਨ ਕਾਉਂਟੀ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਉਸਨੇ ਲੈਟਿਨ ਅਮਰੀਕੀ ਪੁਰਸ਼ਾਂ ਦੀ ਇੱਕ ਗੱਡੀ ਨੂੰ ਰੋਕਿਆ, ਉਹਨਾਂ ਦੀਆਂ ਚਾਬੀਆਂ ਖੋਹ ਲਈਆਂ ਤੇ ਉਹਨਾਂ ਨੂੰ ਮੈਕਸੀਕੋ ਵਾਪਸ ਜਾਣ ਦੀ ਧਮਕੀ ਦਿੱਤੀ। ਇਸ ਘਟਨਾ ਦੀ ਵੀਡੀਓ ਵੀ ਸਾਹਮਣੇ ਆਈ। ਉਸ ਤੇ ਅਗਵਾ, ICE ਏਜੰਟ ਦੀ ਨਕਲ ਕਰਨ, ਚੋਰੀ ਕਰਨ ਅਤੇ ਹਮਲਾ ਕਰਨ ਦੇ ਇਲਜ਼ਾਮ ਲੱਗੇ ਨੇ। ਛੱਬੀ ਜਨਵਰੀ ਨੂੰ ਹੀ ਨਾਰਥ ਕੈਰੋਲੀਨਾ ਦੇ ਵਿੱਚ ਸੈਂਤੀ ਸਾਲ ਦੇ ਕਾਰਲ ਥੋਮਸ ਬੈਨੇਟ ਨੂੰ ਰੈਲੇ ਦੇ ਵਿੱਚ ਇੱਕ ਮੋਟਲ ਦੇ ਵਿੱਚ ਇੱਕ ਪ੍ਰਵਾਸੀ ਔਰਤ ਤੇ ਜਿਨਸੀ ਹਮਲਾ ਕਰਨ ਦੇ ਇਲਜ਼ਾਮ ਵਿੱਚ ਗ੍ਰਿਫਤਾਰ ਕੀਤਾ ਗਿਆ। ਮੁਲਜ਼ਮ ਨੇ ਮਹਿਲਾ ਨੂੰ ਨਕਲੀ ICE ਏਜੰਟ ਬਣ ਕੇ ਪਹਿਲਾਂ ਨਕਲੀ ਬੈਜ ਵਿਖਾਇਆ, ਫਿਰ ਮਹਿਲਾ ਨੂੰ ਡਿਪੋਰਟੇਸ਼ਨ ਦੀ ਧਮਕੀ ਦਿੱਤੀ। ਉਸ ਤੇ ਅਗਵਾ ਕਰਨ, ਦੂਜੀ ਡਿਗਰੀ ਦਾ ਜਿਨਸੀ ਸ਼ੋਸ਼ਣ ਕਰਨ ਅਤੇ ICE ਏਜੰਟ ਦੀ ਨਕਲ ਕਰਨ ਦੇ ਇਲਜ਼ਾਮ ਲੱਗੇ। ਇਸ ਤੋਂ ਬਾਅਦ ਦੋ ਫਰਵਰੀ ਨੂੰ ਪੈਨਸਿਲਵੇਨੀਆ ਦੇ ਫਿਲਾਡੈਲਫੀਆ ਦੇ ਵਿੱਚ ਟੈਂਪਲ ਯੂਨੀਵਰਸਿਟੀ ਦੇ ਬਾਈ ਸਾਲ ਦੇ ਵਿਦਿਆਰਥੀ ਐਡਨ ਸਟੀਗਲਮੈਨ ਨੂੰ ਅਤੇ ਉਸ ਦੇ ਨਾਲ ਹੋਰ ਦੋ ਵਿਅਕਤੀਆਂ ਦੇ ICE ਅਤੇ ਪੁਲਿਸ ਮੁਲਾਜ਼ਮਾਂ ਵਰਗੀਆਂ ਟੀ-ਸ਼ਰਟਾਂ ਪਹਿਨ ਕੇ ਇੱਕ ਰਿਹਾਇਸ਼ੀ ਹਾਲ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕੀਤੀ। ਇਸ ਤੋਂ ਬਾਅਦ ਉਹਨਾਂ ਨੇ ਇੱਕ ਨੇੜੇ ਦੀ ਦੁਕਾਨ ਦੇ ਵਿੱਚ ਜ਼ੋਰਦਾਰ ਹੰਗਾਮਾ ਕੀਤਾ। ਸਟੀਗਲਮਨ ਨੂੰ ਪੁਲਿਸ ਮੁਲਾਜ਼ਮ ਦੀ ਨਕਲ ਕਰਨ ਦੇ ਇਲਜ਼ਾਮ ਵਿੱਚ ਗ੍ਰਿਫਤਾਰ ਕੀਤਾ ਗਿਆ ਅਤੇ ਯੂਨੀਵਰਸਿਟੀ ਨੇ ਉਸ ਨੂੰ ਮੁਅੱਤਲ ਕਰ ਦਿੱਤਾ। Maryland ਦੇ ਵਿੱਚ ਛੱਬੀ ਸਾਲ ਦੇ ਵਿਕਟਰ ਐਂਟੋਨੀਓ ਰੀਡ ਨੂੰ ਇੱਕ ਲੈਟਿਨ ਅਮਰੀਕੀ ਔਰਤ ਨੂੰ ਡਿਪੋਰਟੇਸ਼ਨ ਦੀ ਧਮਕੀ ਦੇ ਕੇ ਅਗਵਾ ਕਰਨ ਅਤੇ ਜਿਨਸੀ ਸ਼ੋਸ਼ਣ ਕਰਨ ਦੇ ਇਲਜ਼ਾਮ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਉਸਨੇ ਵੀ ਇੱਕ ਝੂਠਾ ICE ਬੈਜ ਵਿਖਾਇਆ। ਇਸੇ ਤਰ੍ਹਾਂ ਫਲੋਰੀਡਾ ਦੇ ਵਿੱਚ ਤੇਈ ਸਾਲ ਦੇ ਇੱਕ ਵਿਅਕਤੀ ਨੂੰ ਦੋ ਪ੍ਰਵਾਸੀਆਂ ਦੀ ਗੱਡੀ ਰੋਕਣ, ਉਹਨਾਂ ਦੀ ਪਛਾਣ ਮੰਗਣ ਅਤੇ ਡਿਪੋਰਟੇਸ਼ਨ ਦੀ ਧਮਕੀ ਦੇਣ ਦੇ ਇਲਜ਼ਾਮ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਸਵਾਲ ਹੈ ਕਿ ਅਜਿਹੀਆਂ ਘਟਨਾਵਾਂ ਕਿਉਂ ਵਾਪਰ ਰਹੀਆਂ ਨੇ? ਇਹ ਘਟਨਾਵਾਂ ਟਰੰਪ ਪ੍ਰਸ਼ਾਸਨ ਦੀਆਂ ਸਖਤ immigration ਨੀਤੀਆਂ ਦੇ ਨਾਲ ਜੁੜੀਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਵੱਡੇ ਪੈਮਾਨੇ ਤੇ ਨਜ਼ਰਬੰਦੀ ਤੇ ਡਿਪੋਰਟੇਸ਼ਨ ਸ਼ਾਮਿਲ ਹੈ।
I C E ਨੇ ਟਰੰਪ ਦੇ ਦੂਜੇ ਕਾਰਜਕਾਲ ਦੇ ਪਹਿਲੇ ਪੰਜਾਹ ਦਿਨਾਂ ਦੇ ਵਿੱਚ ਬੱਤੀ ਹਜ਼ਾਰ ਅੱਠ ਸੌ ਤੋਂ ਜ਼ਿਆਦਾ ਗ੍ਰਿਫਤਾਰੀਆਂ ਕੀਤੀਆਂ ਸੀ। ਸਰਕਾਰ ਨੇ ਐਲੀਗੇਟਰ ਅਲਕਾਟਰਾਜ਼ ਵਰਗੇ ਨਵੇਂ ਡਿਟੈਂਸ਼ਨ ਸੈਂਟਰ ਖੋਲ੍ਹੇ, ਜੋ ਪ੍ਰਵਾਸੀਆਂ ਦੇ ਵਿੱਚ ਡਰ ਪੈਦਾ ਕਰਦੇ ਨੇ। ਇਸ ਮਾਹੌਲ ਵਿੱਚ ਅਪਰਾਧੀ ਕਿਸਮ ਦੇ ਲੋਕ ਪ੍ਰਵਾਸੀਆਂ ਦੇ ਡਰ ਦਾ ਫਾਇਦਾ ਉਠਾਉਂਦੇ ਨੇ। ਅਜਿਹੇ ਵਿੱਚ ਅਸਲੀ ਅਤੇ ਨਕਲੀ I C E agents ਨੂੰ ਪਛਾਣਨਾ ਮੁਸ਼ਕਿਲ ਹੋ ਜਾਂਦਾ ਹੈ, ਕਿਉਂਕਿ I C E agents ਅਕਸਰ ਸਾਦੇ ਕੱਪੜਿਆਂ ਅਤੇ ਬਿਨਾਂ ਨਿਸ਼ਾਨ ਵਾਲੀਆਂ ਗੱਡੀਆਂ ਦੇ ਵਿੱਚ ਕੰਮ ਕਰਦੇ ਨੇ। ਪ੍ਰਵਾਸੀ ਔਰਤਾਂ, ਜਿਨ੍ਹਾਂ ਦੀ immigration ਸਥਿਤੀ ਅਕਸਰ ਨਾਜ਼ੁਕ ਹੁੰਦੀ ਹੈ, ਇਸ ਦਾ ਸਭ ਤੋਂ ਵੱਡਾ ਨਿਸ਼ਾਨਾ ਬਣਦੀਆਂ ਨੇ। ਇਹ ਘਟਨਾਵਾਂ ਪ੍ਰਵਾਸੀ ਔਰਤਾਂ, ਖਾਸ ਕਰਕੇ ਲੈਟਿਨ ਅਤੇ ਸਿਆਹ ਨਸਲ ਦੀਆਂ ਔਰਤਾਂ ਨੂੰ ਡਰ ਅਤੇ ਅਸੁਰੱਖਿਆ ਦੇ ਮਾਹੌਲ ਵਿੱਚ ਧੱਕ ਦਿੰਦੀਆਂ ਨੇ। ਕਈ ਔਰਤਾਂ ਨੇ I C E ਦੀ ਹਿਰਾਸਤ ਦੇ ਵਿੱਚ ਜਿਨਸੀ ਸ਼ੋਸ਼ਣ, ਮੈਡੀਕਲ ਅਣਗਹਿਲੀ ਅਤੇ ਅਣਮਨੁੱਖੀ ਵਿਹਾਰ ਦੀਆਂ ਸ਼ਿਕਾਇਤਾਂ ਕੀਤੀਆਂ ਨੇ। ਉਧਰ I C E ਨੇ ਇਨ੍ਹਾਂ ਘਟਨਾਵਾਂ ਦੀ ਨਿੰਦਾ ਕੀਤੀ ਹੈ ਅਤੇ ਕਿਹਾ ਹੈ ਕਿ ਅਜਿਹੇ ਅਪਰਾਧੀਆਂ ਤੇ ਸਥਾਨਕ, ਸੂਬਾ ਤੇ ਫੈਡਰਲ ਕਾਨੂੰਨ ਦੇ ਮੁਤਾਬਿਕ ਮੁਕੱਦਮਾ ਚੱਲ ਸਕਦਾ ਹੈ। I C E ਨੇ ਅਜਿਹੇ ਲੋਕਾਂ ਨੂੰ ਸਖਤ ਚੇਤਾਵਨੀ ਜਾਰੀ ਕੀਤੀ ਹੈ ਜੋ ਅਜਿਹੇ ਸਮੇਂ ਦੇ ਵਿੱਚ ਬੇਬਸ ਅਤੇ ਲਾਚਾਰ ਔਰਤਾਂ ਦਾ ਫਾਇਦਾ ਚੁੱਕਦੇ ਨੇ। ਉਧਰ ਕਈ ਮਨੁੱਖੀ ਅਧਿਕਾਰ ਸੰਗਠਨਾਂ ਨੇ ਇਨ੍ਹਾਂ ਘਟਨਾਵਾਂ ਦੇ ਲਈ ਸਿੱਧੇ-ਸਿੱਧੇ ਸਰਕਾਰ ਅਤੇ ਉਸ ਦੀਆਂ ਏਜੰਸੀਆਂ ਨੂੰ ਜ਼ਿੰਮੇਦਾਰ ਦੱਸਿਆ। ਇਨ੍ਹਾਂ ਸੰਗਠਨਾਂ ਦੇ ਮੁਤਾਬਿਕ ਸਰਕਾਰ ਨੇ ਖੁਦ ਕਈ ਗੈਰ ਮਨੁੱਖੀ ਕਾਰਵਾਈਆਂ ਕਰਕੇ ਅਜਿਹੀਆਂ ਘਟਨਾਵਾਂ ਨੂੰ ਜਨਮ ਦਿੱਤਾ। ਅਜਿਹੇ ਸਮੇਂ ਵਿੱਚ ਕਈ ਸੰਗਠਨ ਸਾਹਮਣੇ ਆਏ ਨੇ ਜੋ ਪ੍ਰਵਾਸੀਆਂ ਨੂੰ ਸਹੀ ਤੇ ਗਲਤ ਦੇ ਬਾਰੇ ਜਾਣਕਾਰੀ ਵੀ ਦੇ ਰਹੇ ਨੇ, ਤਾਂ ਜੋ ਪ੍ਰਵਾਸੀਆਂ ਨੂੰ ਸ਼ੋਸ਼ਣ ਤੋਂ ਬਚਾਇਆ ਜਾ ਸਕੇ। ਜਿਵੇਂ ਕਿ ਸਾਈਬਰਾ ਐਨਸੀ ਵਰਗੀਆਂ ਸੰਸਥਾਵਾਂ ਪ੍ਰਵਾਸੀਆਂ ਨੂੰ ਆਪਣੇ ਅਧਿਕਾਰ ਜਾਣੋ ਮੁਹਿੰਮ ਦੇ ਤਹਿਤ ਸਿੱਖਿਅਤ ਕਰ ਰਹੀਆਂ ਨੇ, ਜਿਸ ਵਿੱਚ ਉਹ ਅਸਲ ਤੇ ਨਕਲੀ I C E agents ਨੂੰ ਪਛਾਣਨ ਦੀ ਸਿਖਲਾਈ ਦੇ ਰਹੀਆਂ ਨੇ। ਕੁਝ ਸੰਗਠਨਾਂ ਨੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੂੰ ਬੇਨਤੀ ਕੀਤੀ ਹੈ ਕਿ I C E agents ਨੂੰ ਸਪਸ਼ਟ ਪਛਾਣ ਪੱਤਰ ਪਹਿਨਣ ਦਾ ਹੁਕਮ ਜਾਰੀ ਕੀਤਾ ਜਾਵੇ, ਤਾਂ ਜੋ ਨਕਲੀ ਏਜੰਟਸ ਨੂੰ ਰੋਕਿਆ ਜਾਵੇ। ਇਹ ਘਟਨਾਵਾਂ ਪ੍ਰਵਾਸੀ ਅਤੇ ਗੈਰ ਗੋਰੀ ਜਾਤੀ ਦੀਆਂ ਔਰਤਾਂ ਤੇ ਸਦੀਆਂ ਤੋਂ ਹੁੰਦੀ ਆ ਰਹੀ ਹਿੰਸਾ ਦਾ ਇੱਕ ਹਿੱਸਾ ਹੈ। ਅਮਰੀਕਾ ਵਿੱਚ ਸਿਆਹ ਨਸਲ ਅਤੇ ਲੈਟਿਨ ਔਰਤਾਂ ਨੂੰ ਜਬਰੀ ਨਸਬੰਦੀ, ਜਿਨਸੀ ਸ਼ੋਸ਼ਣ ਤੇ ਮੈਡੀਕਲ ਪ੍ਰਯੋਗਾਂ ਦੇ ਲਈ ਸ਼ਿਕਾਰ ਬਣਾਇਆ ਜਾਂਦਾ ਰਿਹਾ ਹੈ। ਉਦਾਹਰਨ ਦੇ ਵਜੋਂ ਵੀਹਵੀਂ ਸਦੀ ਦੇ ਵਿੱਚ ਪੋਰਟੋ ਰੀਕੋ ਦੀਆਂ ਔਰਤਾਂ ਤੇ ਬਿਨਾਂ ਸਹਿਮਤੀ ਦੇ ਜਨਮ ਨਿਯੰਤਰਣ ਦੀਆਂ ਗੋਲੀਆਂ ਦੀ ਜਾਂਚ ਕੀਤੀ ਗਈ। ਇੱਥੇ ਭਾਰਤੀ ਪ੍ਰਵਾਸੀਆਂ ਨੂੰ ਵੀ ਸਲਾਹ ਦਿੱਤੀ ਜਾਂਦੀ ਹੈ ਕਿ ਉਹ I C E agents ਤੋਂ ਨਾਮ ਅਤੇ ਬੈਜ ਨੰਬਰ ਮੰਗਣ। ਜੇਕਰ ਕੋਈ ਨਕਲੀ I C E agent ਦੀ ਸ਼ੱਕੀ ਗਤੀਵਿਧੀ ਦੇਖਣ ਨੂੰ ਮਿਲੇ ਤਾਂ ਸਥਾਨਕ ਪੁਲਿਸ ਜਾਂ ਫਿਰ A C L U ਵਰਗੀ ਸੰਸਥਾਵਾਂ ਨੂੰ ਸੂਚਿਤ ਕੀਤਾ ਜਾ ਸਕਦਾ ਹੈ। ਪ੍ਰਵਾਸੀ ਭਾਈਚਾਰਿਆਂ ਨੂੰ ਸਥਾਨਕ ਸੰਗਠਨਾਂ ਦੇ ਨਾਲ ਜੁੜਨਾ ਚਾਹੀਦਾ ਹੈ, ਤਾਂ ਜੋ ਕਾਨੂੰਨੀ ਸਹਾਇਤਾ ਤੇ ਸੁਰੱਖਿਆ ਸਰੋਤ ਪ੍ਰਦਾਨ ਕੀਤੇ ਜਾ ਸਕਣ। I C E agents ਦੀ ਨਕਲ ਕਰਨ ਵਾਲੇ ਵਿਅਕਤੀਆਂ ਦੀਆਂ ਇਹ ਘਟਨਾਵਾਂ ਅਮਰੀਕਾ ਵਿੱਚ ਪ੍ਰਵਾਸੀ ਔਰਤਾਂ ਦੀ ਸੁਰੱਖਿਆ ਲਈ ਵੱਡਾ ਖਤਰਾ ਨੇ। ਸਖਤ immigration ਨੀਤੀਆਂ ਤੇ ਸਿਆਸੀ ਮਾਹੌਲ ਨੇ ਅਜਿਹੇ ਅਪਰਾਧੀਆਂ ਨੂੰ ਹੱਲਾਸ਼ੇਰੀ ਦਿੱਤੀ ਹੈ। ਸਰਕਾਰ ਤੇ ਸਮਾਜ ਨੂੰ ਇਸ ਸਮੱਸਿਆ ਨੂੰ ਹੱਲ ਕਰਨ ਦੇ ਲਈ ਸਪਸ਼ਟ ਪਛਾਣ ਨੀਤੀਆਂ ਅਤੇ ਸਖਤ ਕਾਨੂੰਨੀ ਕਾਰਵਾਈਆਂ ਸਣੇ ਪ੍ਰਵਾਸੀਆਂ ਦੀ ਸੁਰੱਖਿਆ ਦੇ ਲਈ ਸਖਤ ਕਦਮ ਚੁੱਕਣ ਦੀ ਜ਼ਰੂਰਤ ਹੈ।